ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੇਰਾ ਸਕੂਲ ਬੰਦ ਕਰਨ ਦੀ ਨੀਤੀ ਵਾਪਸ ਕਰੋ! ਵਾਪਸ ਕਰੋ, ਵਾਪਸ ਕਰੋ!
ਅਸਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ, ਇਹ ਹਰ ਇੱਕ ਚੀਜ਼ ਨੂੰ ਪੁੱਠਾ ਗੇੜਾ ਦੇ ਰਹੀ ਹੈ। ਹੁਣ ਪੂਰਾ ਜ਼ੋਰ ਲੱਗਿਆ ਹੋਇਆ ਜੀ ਇਹਨਾਂ ਦਾ ਕਿ ਅਸੀਂ ਪੰਜਾਬ ਦੇ ਵਿੱਚ ਨਵੀਂ ਐਜੂਕੇਸ਼ਨ ਜਿਹੜੀ ਪਾਲਿਸੀ ਹੈ, ਉਹਨੂੰ ਲਾਗੂ ਕਰਨਾ। ਨਵੀਂ ਐਜੂਕੇਸ਼ਨ ਪਾਲਿਸੀ ਮੋਟੇ ਤੌਰ ਤੇ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਪੇਂਡੂ ਸਕੂਲ ਸਿੱਖਿਆ, ਉਹਦਾ ਨਾਸ ਮਾਰਨਾ ਤੇ 20 ਕਿਲੋਮੀਟਰ ਦੇ ਦਾਇਰੇ 'ਚ ਇੱਕੋ ਸਕੂਲ ਹੋਊ।
ਮੁਰਦਾਬਾਦ! ਹੈਂਕੜਬਾਜ਼ ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਇਹ ਜੀ ਜਦੋਂ ਦੀ ਸਰਕਾਰ ਬਣੀ ਆ, ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਤੇ ਅਧਿਆਪਕ ਜਥੇਬੰਦੀਆਂ ਸਰਕਾਰ ਕੋਲ ਬਾਰ-ਬਾਰ ਆਪਣੀਆਂ ਮੰਗਾਂ ਨੂੰ ਲੈ ਕੇ ਜਾ ਰਹੀਆਂ ਨੇ, ਜਿਹ 'ਚ ਮੁੱਖ ਤੌਰ ਤੇ ਪੁਰਾਣੀ ਪੈਨਸ਼ਨ, ਕੱਚੇ ਮੁਲਾਜ਼ਮ ਪੱਕੇ ਕਰਨਾ, ਅਧਿਆਪਕਾਂ ਦੀਆਂ ਤਰੱਕੀਆਂ ਤੇ ਹੋਰ ਬਹੁਤ ਸਾਡੀਆਂ ਵਿੱਤੀ ਮੰਗਾਂ ਨੇ, ਜਿਨ੍ਹਾਂ ਪ੍ਰਤੀ ਸਰਕਾਰ ਵੱਲੋਂ ਬਾਰ-ਬਾਰ ਲਾਰੇ ਲਾਏ ਜਾ ਰਹੇ ਨੇ। ਅਖੀਰ ਨੂੰ ਇੱਕ ਲਾਸਟ ਟਾਈਮ ਸਰਕਾਰ ਨਾਲ ਧਰਨੇ ਉਪਰੰਤ ਸਮਾਂ ਮਿਲਿਆ ਸੀ, ਜਿਸ ਤੇ ਸਿੱਖਿਆ ਮੰਤਰੀ ਨੇ ਇਹ ਕਹਿੰਦੇ ਹੋਏ ਮੀਟਿੰਗ ਸਮਾਪਤ ਕਰਤੀ ਕਿ ਅਸੀਂ ਤਾਂ ਜੀ ਮਿਡਲ ਸਕੂਲ ਜਿਹੜੇ ਘੱਟ ਗਿਣਤੀ ਵਾਲੇ ਨੇ, ਬੰਦ ਕਰਨ ਜਾ ਰਹੇ ਹਾਂ, ਜਿਸ ਦੇ ਰੋਸ ਵਜੋਂ ਸਾਂਝੇ ਅਧਿਆਪਕ ਮੋਰਚੇ ਤੇ ਡੀਟੀਐਫ ਪੰਜਾਬ ਨੇ ਸਿੱਖਿਆ ਮੰਤਰੀ ਨਾਲ ਚੱਲਦੀ ਮੀਟਿੰਗ ਮੌਕੇ ਤੇ ਛੱਡੀ ਤੇ ਨਾਲ ਚੈਲੰਜ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਖਿਲਾਫ ਤੇ ਸਿੱਖਿਆ ਮੰਤਰੀ ਦੇ ਖਿਲਾਫ ਵੱਡਾ ਸੰਘਰਸ਼ ਵਿੱਢਿਆ ਜਾਵੇਗਾ, ਜਿਸ ਦੀ ਬਦੌਲਤ ਪੂਰੇ ਪੰਜਾਬ ਵਿੱਚ 23 ਦਸੰਬਰ ਦੇ ਧਰਨੇ ਐਲਾਨੇ ਗਏ ਸੀ। ਉਸੇ ਲੜੀ ਤਹਿਤ, ਕਿਉਂਕਿ ਉਸ ਦਿਨ ਪੰਜਾਬ 'ਚ ਲੁਧਿਆਣੇ ਬਾਰਿਸ਼ ਹੋ ਰਹੀ ਸੀ, ਅਸੀਂ ਇਹ ਪ੍ਰੋਗਰਾਮ 2 ਦਿਨ ਲੇਟ ਅੱਜ 26 ਤਰੀਕ ਨੂੰ ਕੀਤਾ। ਪੂਰੇ ਪੰਜਾਬ ਅੰਦਰ ਪੰਜਾਬ ਸਰਕਾਰ ਦੇ, ਖਾਸ ਤੌਰ ਤੇ ਸਿੱਖਿਆ ਮੰਤਰੀ ਦੇ ਪੁਤਲੇ ਫੂਕੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਵਿਸ਼ਾਲ ਇਕੱਠ ਕਰਕੇ ਸਰਕਾਰ ਖਿਲਾਫ ਵੱਡੀ ਰੈਲੀ ਕੀਤੀ ਜਾਵੇਗੀ।
ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਕਿਸੇ ਨੁਮਾਇੰਦੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਨੁਮਾਇੰਦਿਆਂ ਨੂੰ, ਕਿਉਂਕਿ ਇਹ ਜੋ ਸਾਂਝੇ ਮੋਰਚੇ ਦਾ ਪ੍ਰੋਗਰਾਮ ਸੀ, ਸਿਰਫ ਸਿੱਖਿਆ ਮੰਤਰੀ ਦੀ ਇਹ ਪੁਤਲੇ ਸਾੜਨ ਦਾ ਪ੍ਰੋਗਰਾਮ ਸੀ, ਕਿਉਂਕਿ ਬਾਰ-ਬਾਰ ਨੁਮਾਇੰਦਿਆਂ ਨੂੰ ਮਿਲਣ ਤੋਂ ਉਪਰੰਤ ਸਰਕਾਰ ਵੱਲੋਂ ਕੋਈ ਵੀ ਹੱਲ ਨਹੀਂ ਕੀਤਾ ਗਿਆ, ਜਿਸ ਕਾਰਨ ਅਜਿਹੇ ਐਕਸ਼ਨ ਉਲੀਕਣੇ ਪਏ।
ਹਾਂਜੀ, ਮੈਂ ਜੀ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਹਾਂ ਜੀ। ਜਿਵੇਂ ਸਾਡੇ ਸਾਥੀ ਪਹਿਲਾਂ ਗੱਲ ਕਰਕੇ ਗਏ ਨੇ, ਅਸਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ, ਇਹ ਹਰ ਇੱਕ ਚੀਜ਼ ਨੂੰ ਪੁੱਠਾ ਗੇੜਾ ਦੇ ਰਹੀ ਹੈ। ਹੁਣ ਪੂਰਾ ਜ਼ੋਰ ਲੱਗਿਆ ਹੋਇਆ ਜੀ ਇਹਨਾਂ ਦਾ ਕਿ ਅਸੀਂ ਪੰਜਾਬ ਦੇ ਵਿੱਚ ਨਵੀਂ ਐਜੂਕੇਸ਼ਨ ਜਿਹੜੀ ਪਾਲਿਸੀ ਹੈ, ਉਹਨੂੰ ਲਾਗੂ ਕਰਨਾ। ਨਵੀਂ ਐਜੂਕੇਸ਼ਨ ਪਾਲਿਸੀ ਮੋਟੇ ਤੌਰ ਤੇ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਪੇਂਡੂ ਸਕੂਲ ਸਿੱਖਿਆ, ਉਹਦਾ ਨਾਸ ਮਾਰਨਾ ਤੇ 20 ਕਿਲੋਮੀਟਰ ਦੇ ਦਾਇਰੇ 'ਚ ਇੱਕੋ ਸਕੂਲ ਹੋਊ।
ਇਹ ਸਰਕਾਰ ਜਿਹੜੇ ਫੈਸਲੇ ਲੈ ਕੇ ਆ ਰਹੀ ਹੈ, ਚਾਹੇ ਕਿੰਨੀਆਂ ਵੀ ਪ੍ਰਮੋਸ਼ਨ ਹੋ ਰਹੀਆਂ ਨੇ, ਉਹਨਾਂ ਨੂੰ ਸਿਰਫ ਤੇ ਸਿਰਫ ਇਹ ਕਿਹਾ ਜਾ ਰਿਹਾ ਕਿ ਜਿੱਥੇ ਗਿਣਤੀ ਵੱਧ ਹੈ ਪਹਿਲਾਂ ਹੀ, ਜਿੱਥੇ 1000 ਤੋਂ ਉੱਪਰ ਬੱਚਾ, 400 ਤੋਂ ਉੱਪਰ ਬੱਚਾ ਹੈ, ਅਸੀਂ ਉੱਥੇ ਜਿਹੜੀ ਆ ਪੋਸਟ ਫਿਲ ਕਰਨੀ ਹੈ। ਸਾਡਾ ਉਲਟ ਰਿਹਾ ਜੀ। ਅਸੀਂ ਇਹ ਕਹਿੰਦੇ ਰਹੇ ਹਾਂ ਵੀ ਜਿੱਥੇ 300 ਬੱਚਾ ਹੈ, ਉਹਦਾ ਕਾਰਨ ਹੈ ਉੱਥੇ ਕੋਈ ਪਹਿਲਾਂ ਤਾਂ ਅਧਿਆਪਕਾਂ ਦੀ ਬਹੁਤ ਵੱਡੀ ਘਾਟ ਹੈ। ਅਧਿਆਪਕਾਂ ਦੀ ਘਾਟ ਕਰਕੇ ਮਾਂ-ਬਾਪ ਨੇ ਜਿਹੜੇ ਬੱਚਿਆਂ ਨੂੰ ਸਕੂਲ ਦੇ ਵਿੱਚ ਨਹੀਂ ਭੇਜ ਰਹੇ। ਸਾਡਾ ਮਾਮਲਾ ਇਹ ਸੀ ਵੀ ਤੁਸੀਂ ਜਿਹੜੀ ਹੈ ਉਹ ਘਾਟ ਪੂਰੀ ਕਰੋ, ਗਿਣਤੀ ਆਪਣੇ ਆਪ ਹੀ ਵਧੂਗੀ। ਇਹਨਾਂ ਦਾ ਇਹ ਆ ਵੀ ਅਸੀਂ ਉਹ ਘਾਟ ਨਹੀਂ ਪੂਰੀ ਕਰਨੀ, ਇਨਫਰਾਸਟ੍ਰਕਚਰ ਨਹੀਂ ਦੇਣਾ, ਟੀਚਰ ਨਹੀਂ ਦੇਣਾ, ਅਸੀਂ ਤਾਂ ਸਕੂਲ ਬੰਦ ਕਰਨੇ। ਇਹਦੇ ਕਰਕੇ ਹੀ ਸਿੱਖਿਆ ਮੰਤਰੀ ਤੈਸ਼ ਦੇ ਵਿੱਚ ਇਹ ਕਹਿ ਕੇ ਗਿਆ। ਅਸੀਂ ਇਹ ਮੰਗ ਲੈ ਕੇ ਗਏ ਸੀ, ਜਿਹੜੇ ਤੁਸੀਂ ਅਧਿਆਪਕ ਪ੍ਰਮੋਟ ਕੀਤੇ ਆ, ਉਹਨਾਂ ਨੂੰ ਬਜਾਏ 1500 ਕਿਲੋਮੀਟਰ ਦੇ ਭੇਜਣ ਤੇ ਜਿਹੜੇ ਸਕੂਲਾਂ ਦੇ ਵਿੱਚ 300 400 ਸਟਰੈਂਥ ਆ, ਉੱਥੇ ਉਹਨਾਂ ਨੂੰ ਲਾਓ, ਉਹਨਾਂ ਦਾ ਹੱਕ ਬਣਦਾ। ਉਹ ਤੈਸ਼ ਆ ਕੇ ਕਹਿ ਕੇ ਗਏ ਕਿ ਅਸੀਂ ਤਾਂ ਜੀ ਮਿਡਲ ਸਕੂਲ ਵੀ ਬੰਦ ਕਰਨੇ ਆ, ਸਾਨੂੰ ਘੱਟ ਗਿਣਤੀ ਤੱਕ ਕੋਈ ਨਹੀਂ ਹੈ, ਅਸੀਂ ਸਾਰਾ ਕੁਝ ਇਹ ਬੰਦ ਕਰਨਾ ਹੈ। ਅਸੀਂ ਇਹ ਕਿਹਾ ਕਿ ਜਦੋਂ ਤੁਸੀਂ ਪੰਜਾਬ ਦੇ ਵਿੱਚ ਚੁਣ ਕੇ ਆਏ ਹੋ, ਕੀ ਤੁਸੀਂ ਆਪਣੇ ਚੋਣ ਮੈਨੀਫੈਸਟੋ ਵਿੱਚ ਇਹ ਗੱਲ ਕਹੀ ਹੈ? ਤੁਸੀਂ ਤਾਂ ਇਹ ਕਹਿ ਕੇ ਗਏ ਸੀ ਕਿ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ। ਇਹ ਤਾਂ ਸਿੱਖਿਆ ਕ੍ਰਾਂਤੀ ਨਹੀਂ, ਇਹ ਤਾਂ ਸਿੱਖਿਆ ਦਾ ਵਿਨਾਸ਼ ਹੈ। ਇਸ ਗੱਲ ਤੋਂ ਤੈਸ਼ ਆ ਕੇ ਸਿੱਖਿਆ ਮੰਤਰੀ ਜੀ ਮੀਟਿੰਗ 'ਚੋਂ ਭੱਜੇ ਨੇ, ਲੋਕ ਮੁੱਦਿਆਂ ਤੋਂ ਭੱਜੇ ਨੇ, ਮਿਆਰੀ ਸਿੱਖਿਆ ਦੇਣ ਤੋਂ ਭੱਜੇ ਨੇ ਤੇ ਲੋਕਾਂ ਤੋਂ, ਜਥੇਬੰਦੀਆਂ ਤੋਂ ਕਿਨਾਰਾ ਕਸ਼ੀ ਕੀਤੀ ਆ ਉਹਨਾਂ ਨੇ। ਇਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਇਕੱਠੇ ਹੋਏ।